ਇਹ ਤਸਵੀਰਾਂ ਪਿੰਡ ਸ਼ਾਦੀਪੁਰ ਦੀਆਂ ਡੇਰੇ ਦੀਆਂ ਨੇ, ਜਿੱਥੇ ਦੇਖ ਸਕਦੇ ਨੇ ਕਿ ਇੱਕ ਕਿਸਾਨ ਦੀ ਖੜੀ ਫਸਲ ਨੂੰ ਕਿਸ ਤਰ੍ਹਾਂ ਤਬਾਹ ਕਰ ਦਿੱਤਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਇੱਕ ਔਰਤ ਨੂੰ ਕਿਸ ਤਰ੍ਹਾਂ ਕਈ ਔਰਤਾਂ ਨੇ ਕਾਬੂ ਕੀਤਾ। ਉਸ ਤੋਂ ਬਾਅਦ ਉਹ ਆਪਣੀ ਖੜੀ ਫਸਲ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਪਈ ਆ, ਪਰੰਤੂ ਇੱਕ ਇਕੱਲੀ ਔਰਤ ਨੂੰ ਕਿੰਨੀਆਂ ਔਰਤਾਂ ਨੇ ਕੁੱਟਮਾਰ ਕੀਤੀ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਇਹ ਪਿੰਡ ਸ਼ਾਦੀਪੁਰ ਡੇਰੇ ਦੀਆਂ ਨੇ, ਜਿੱਥੇ ਅੱਧਾ ਵਿੱਘਾ ਝੋਨੇ ਦੀ ਫਸਲ, ਖੜੀ ਫਸਲ ਤਬਾਹ ਕਰ ਦਿੱਤੀ, ਜਦਕਿ ਮਾਨਯੋਗ ਅਦਾਲਤ ਵੱਲੋਂ ਇਸ ਥਾਂ ਤੇ ਸਟੇ ਲਗਾਈ ਸੀ। ਇਸ ਨਾ ਤਾਂ ਹੀ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ ਤੇ ਨਾ ਹੀ ਇਸ ਕਿਸਾਨ ਦੀ ਕੋਈ ਸੁਣਵਾਈ ਕੀਤੀ। ਤਸਵੀਰਾਂ ਦੇਖ ਸਕਦੇ ਹੋ ਕਿ ਔਰਤ ਨੂੰ ਕਿਸ ਢੰਗ ਨਾਲ ਘੇਰਿਆ ਹੋਇਆ, ਤਸਵੀਰਾਂ ਦੇਖ ਸਕਦੇ ਹੋ, ਤੇ ਉਹ ਆਪਣੀ ਖੜੀ ਫਸਲ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਪਈ ਆ। ਦੇਖੋ ਤਸਵੀਰਾਂ।
ਦੇਖੋ।
ਤੂੰ ਛੱਡ ਦੇਂਗੀ? ਤੂੰ ਛੱਡ ਦੇਂਗੀ? ਛੱਡ ਦੇ। ਮੈਂ ਹੱਥ ਛੱਡ ਰਹੀ ਹਾਂ। ਕੀ ਕਰਦੀ ਹੈ? ਕੀ ਕਰੇਗੀ? ਛੱਡ ਨਹੀਂ ਉਹਨੂੰ ਕੁੜੀ ਨੂੰ। ਤੂੰ ਛੱਡ, ਤੂੰ ਛੱਡ ਦੇ। ਮੈਂ ਤੈਨੂੰ ਜਦ ਕਹਿੰਦੇ ਪਏ ਕੁੜੀ ਨੂੰ ਛੱਡ ਦੇ। ਛੱਡ ਦੇ ਮੈਨੂੰ, ਛੱਡ ਦੇ। ਛੱਡ ਮੈਂ ਤੇਰਾ ਦੰਦ ਫੜਿਆ।
ਜਦਕਿ ਖੜੀ ਫਸਲ ਨੂੰ ਤਬਾਹ ਕਰਨ ਵਾਲੇ ਧਿਰ ਵੱਲੋਂ ਮੀਡੀਆ ਨਾਲ ਗੱਲ ਕਰਨ ਤੋਂ ਇਨਕਾਰ ਕਰ ਦਿੱਤਾ ਗਿਆ ਕਿ ਅਸੀਂ ਮੀਡੀਆ ਨਾਲ ਕੋਈ ਗੱਲਬਾਤ ਨਹੀਂ ਕਰਨਾ ਚਾਹੁੰਦੇ। ਦੂਜੇ ਪਾਸੇ ਪਾਰਟੀ ਦੇ ਜੋ ਕਿਸਾਨ ਨੇ, ਪੀੜਤ ਕਿਸਾਨ ਨੇ, ਜਿਨ੍ਹਾਂ ਦੇ ਖੜੀ ਫਸਲ ਤਬਾਹ ਕੀਤੀ ਗਈ ਆ, ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਆ, ਇਹਨਾਂ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜਿਨ੍ਹਾਂ ਨੇ ਮਾਨਯੋਗ ਅਦਾਲਤ ਦੇ ਹੁਕਮਾਂ ਦੀ ਉਲੰਘਣਾ ਕੀਤੀ ਆ।
ਮਾਰ ਭੈਣ ਦੀ।
ਮਜਬਣਾ ਤੂੰ ਹੋਏਗੀ, ਸਾਰੀ ਭੈਣ ਚੋਦੀ ਹੈ, ਤੂੰ ਜੀਰੀ ਨੂੰ ਬੱਕਰੀ ਫਿਰਦੀ ਹਰਾਮ ਦੀ ਹੈ, ਗੰਦੀ ਹੈ।
ਹਟ ਦੋ, ਹਟ ਦੋ, ਕੋਈ ਨਹੀਂ।
ਸਾਡੀ ਫਸਲ ਪੁੱਟ ਬਣਾ ਵੀਡੀਓ, ਸਾਡੀ ਜ਼ਮੀਨ ਹੈ।
ਮਾਰ ਭੈਣ ਦੀ।
ਮਜਬਣਾ ਤੂੰ ਹੋਏਗੀ, ਸਾਰੀ ਭੈਣ ਚੋਦੀ ਹੈ, ਤੂੰ ਜੀਰੀ ਨੂੰ ਬੱਕਰੀ ਫਿਰਦੀ ਹਰਾਮ ਦੀ ਹੈ, ਗੰਦੀ ਹੈ। ਵੀਡੀਓ ਬਣਾ ਸਾਡੀ।
ਹਟ ਦੋ, ਹਟ ਦੋ, ਕੋਈ ਨਹੀਂ।
ਸਾਡੀ ਫਸਲ ਪੁੱਟ ਬਣਾ ਵੀਡੀਓ, ਸਾਡੀ ਜ਼ਮੀਨ ਹੈ।
ਮੇਰੀ ਜ਼ਮੀਨ 'ਚ ਜਦੋਂ ਮੈਂ ਡੱਕਿਆ ਸੀ, ਜੀਰੀ ਨਹੀਂ ਲਾਉਣੀ।
ਮੇਰਾ ਨਾਮ ਅਮਰੀਕ ਸਿੰਘ ਜੀ।
ਅਮਰੀਕ ਸਿੰਘ ਜੀ।
ਸਨ of Santokh Singh.
ਕੀ ਕਹਿਣਾ ਚਾਹੁੰਦੇ ਹੋ? ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਦੇਖੋ ਜੀ, ਸਾਡੇ ਨਾਲ ਧੱਕਾ ਹੋ ਰਿਹਾ ਬਹੁਤ ਜ਼ਿਆਦਾ ਜੀ। ਠੀਕ ਹੈ ਜੀ। ਬੰਦੇ ਆਉਂਦੇ ਨੇ ਜੀ, 10-10, 15-15 ਮੁੰਡੇ ਲੈ ਕੇ ਜੀ, ਇਹਨਾਂ ਨੂੰ ਰਾਤਾਂ ਨੂੰ ਕਦੇ ਦਿਨਾਂ ਨੂੰ ਗੇਟ ਖੜਕਾਉਂਦੇ ਨੇ ਸਾਡੇ ਰਾਤਾਂ ਨੂੰ ਜੀ ਆ ਕੇ ਜੀ। ਹਾਂਜੀ। ਤੇ ਸਾਡੀ ਮਾਲਕੀ ਜ਼ਮੀਨ ਤੇ ਇਹਨਾਂ ਨੇ ਜ਼ਮੀਨ ਜਿਹੜੀ ਸਾਡੀ ਮਾਲਕੀ ਫਸਲ ਉੱਤੇ ਖੜੀ ਸੀ ਪੂਰੀ ਐਨ ਵਧੀਆ ਤਰੀਕੇ ਨਾਲ ਜੀ, ਤੇ ਉਹਨੂੰ ਉਜਾੜ ਦਿੱਤਾ ਸਾਰਾ ਜੀ ਇਹਨਾਂ ਨੇ।
ਕਿੰਨੀ ਜ਼ਮੀਨ ਹੈ?
1/10 ਜੀ, 1/10 ਜ਼ਮੀਨ ਹੈ ਜੀ ਇਹ। 1/10 ਜ਼ਮੀਨ ਹੈ ਜਿਹੜੀ ਅਸੀਂ ਤਬਾਦਲੇ 'ਚ ਇਹਨਾਂ ਨੂੰ ਦੇ ਚੁੱਕੇ ਆ, ਪਹਿਲਾਂ ਢੇਰੀ 'ਚ ਲਾ ਚੁੱਕੇ। ਗਿਆਨ ਸਿੰਘ ਉਹਨਾਂ ਨੂੰ ਜੀ, ਗਿਆਨ ਸਿੰਘ ਸਨ of Jarnail Singh ji.
ਤੁਹਾਡਾ ਕੀ ਲੱਗਦਾ?
ਮੇਰੇ ਚਾਚਾ ਜੀ। ਹਾਂਜੀ।
ਅੱਗੇ।
ਤੇ 40 ਤੋਂ 45 ਸਾਲ ਹੋ ਗਏ ਜੀ, ਆਪਣੀਆਂ ਆਪਣੀਆਂ ਢੇਰੀਆਂ ਵੰਡ ਕੇ ਬੈਠੇ ਆ ਜੀ ਅਸੀਂ। ਤੇ ਉਸ ਤੋਂ ਬਾਅਦ ਇਹਨਾਂ ਨੇ ਜਦੋਂ ਜ਼ਮੀਨ ਦਾ ਮੇਰੇ ਨਾਲ ਪਹਿਲਾਂ ਇਹਨਾਂ ਨੇ ਕੋਈ ਫਿਰ ਰੌਲਾ ਜਿਹਾ ਪਾਇਆ ਵਿੱਚ ਨੂੰ, ਫਿਰ ਸਾਡੇ ਪੰਚਾਇਤੀ ਫੈਸਲੇ ਹੋਏ। ਠੀਕ ਹੈ ਜੀ, ਪੰਚਾਇਤੀ ਫੈਸਲੇ ਹੋ ਗਏ ਸੀ। ਇਹ ਪੰਚਾਇਤਾਂ 'ਚ ਵੀ ਗਏ ਤਾਂ ਇਹ ਨਿਬੜੇ ਕੋਈ ਨਹੀਂ ਪੰਚਾਇਤਾਂ 'ਚ। ਜਦੋਂ ਪੰਚਾਇਤਾਂ ਨਿਬੜੇ ਨਹੀਂ ਜੀ, ਮੈਨੂੰ ਹਾਰ ਕੇ ਕੋਰਟ ਦੇ ਵਿੱਚ ਜਾਣਾ ਪਿਆ ਜੀ। ਕੋਰਟ ਦੇ ਵਿੱਚ ਮੈਂ ਜਾ ਕੇ ਇਹਨਾਂ ਦੇ ਕੇਸ ਕੀਤਾ ਆਪਣਾ ਮਾਲਕੀ ਜ਼ਮੀਨ ਦਾ, ਵੀ ਮੇਰੀ ਮਾਲਕੀ ਪੂਰੀ ਕੀਤੀ ਜਾਵੇ ਜੀ। ਤੇ ਇਹਨਾਂ ਨੇ ਉਹ ਕੇਸ ਦੀ ਮੈਨੂੰ ਕੁਛ ਦਿਨ ਪਹਿਲਾਂ ਕੇਸ ਹੋ ਗਿਆ, ਮੈਨੂੰ ਕੁਛ ਦਿਨ ਪਹਿਲਾਂ ਸਟੇ ਮਿਲ ਗਈ ਜੀ ਕੇਸ ਦੀ ਜੀ। ਜਦੋਂ ਮੈਨੂੰ ਕੇਸ ਦੀ ਸਟੇ ਮਿਲ ਗਈ ਜੀ, ਤੇ ਜਿਹੜੀ ਮੇਰੀ ਫਸਲ ਉੱਥੇ ਲੱਗੀ ਹੋਈ ਸੀ ਐਨ ਪੂਰੀ ਐਨ ਮਤਲਬ ਦਾਣੇ ਤੇ ਆ ਗਈ ਸੀ ਜੀ, ਵਧੀਆ ਫਸਲ ਜੀ। ਤੇ ਇਹਨਾਂ ਨੇ ਸਟੇ ਤੋਂ ਬਾਅਦ ਆ ਕੇ ਤੇ ਕਾਨੂੰਨ ਦੀ ਉਲੰਘਣਾ ਕੀਤੀ। ਮਾਨਯੋਗ ਅਦਾਲਤ ਨੇ ਆਪਣੀ ਸਟੇ ਦਿੱਤੀ ਸੀ ਜੀ।
ਨਹੀਂ, ਇਹ ਸਾਰਾ ਮਾਮਲਾ ਸਟੇ ਦੇ ਹੋਣ ਦੇ ਬਾਵਜੂਦ ਵੀ ਉਹਨਾਂ ਵਿਅਕਤੀਆਂ ਨੇ ਤੁਹਾਡੀ ਝੋਨੇ ਫਸਲ ਤਬਾਹ, ਤੁਸੀਂ ਇਹ ਕਹਿਣਾ ਚਾਹੁੰਦੇ ਹੋ?
ਹਾਂਜੀ, ਹਾਂ ਜੀ, ਸਟੇ ਹੋਣ ਤੇ ਬਾਅਦ ਵੀ ਇਹਨਾਂ ਨੇ ਆ ਕੇ ਜਿਹੜੀ ਮੇਰੀ ਫਸਲ ਸੀ ਇਹਨਾਂ ਨੇ ਉਹਨੂੰ ਸਾਰੀ ਨੂੰ ਉਜਾੜਤਾ, ਦਾਤੀਆਂ ਨਾਲ ਵੱਢਤਾ ਉਹਨੂੰ ਫਸਲ ਨੂੰ ਜੀ ਇਹਨਾਂ ਨੇ ਆ ਕੇ।
ਤੁਸੀਂ ਇਹ ਮਾਮਲਾ ਥਾਣੇ 'ਚ ਪਹੁੰਚਾਇਆ ਕਿਸੇ?
ਹਾਂਜੀ, ਹਾਂਜੀ, ਅਸੀਂ ਥਾਣੇ ਗਏ ਸੀ ਜ਼ਰੂਰ ਜੀ, ਜਾ ਕੇ ਇਕੱਠੇ ਹੋ ਥਾਣੇ ਵੀ ਜਾ ਕੇ ਆਏ ਜੀ, ਪਰ ਸਾਡੀ ਪੁਲਿਸ ਨੇ ਕੋਈ ਵੀ ਸੁਣਾਈ ਨਹੀਂ ਕੀਤੀ ਜੀ ਇਹਨਾਂ ਨੇ ਜੀ, ਪੁਲਿਸ ਵਾਲਿਆਂ ਨੇ ਜੀ।
ਲਿਖਤੀ ਸ਼ਿਕਾਇਤ ਕੀਤੀ ਹੈ ਉਹਨਾਂ ਨੇ?
ਹਾਂ, ਲਿਖਤੀ ਸ਼ਿਕਾਇਤਾਂ ਹੋਈਆਂ ਨੇ ਜੀ, ਪਹਿਲਾਂ ਵੀ ਕਈ ਹੋਈਆਂ ਨੇ ਸ਼ਿਕਾਇਤਾਂ ਲਿਖਤੀ, ਗੌਰ ਹੀ ਨਹੀਂ ਕਰਦੇ ਹੈਗੇ। ਉਹ ਕੱਚੇ ਪੇਜ ਤੇ ਲਿਖ ਲੈਂਦੇ ਨੇ, ਚਾਹੇ ਮਹੀਨਾ ਪਈ ਰਹੇ ਸ਼ਿਕਾਇਤ ਇਹਨਾਂ ਕੋਲ।
ਟੋਟਲ ਜ਼ਮੀਨ ਕਿੰਨੇ ਭਰਾਵਾਂ ਦੀ ਹੈ?
ਟੋਟਲ ਜ਼ਮੀਨ ਜਿਹੜੀ ਸਾਨੂੰ ਬਾਬੇ ਦੀ ਢੇਰੀ ਆ ਜੀ, ਉਹਦੇ ਵਿੱਚੋਂ ਜੀ ਸਾਨੂੰ ਤੇ 9 ਵਿੱਘੇ 14-14 ਬਿਸਵੇ ਆਂਦੀ ਹੈ ਜੀ ਟੋਟਲ ਜ਼ਮੀਨ ਜੀ। ਟੋਟਲ ਜ਼ਮੀਨ 9 ਵਿੱਘੇ 14-14 ਬਿਸਵੇ ਤਿੰਨੇ ਭਰਾਵਾਂ ਨੂੰ ਆਂਦੀ ਸਾਡੀ ਬਾਬੇ ਦੀ ਢੇਰੀ ਨੂੰ, ਜਰਨੈਲ ਸਿੰਘ ਦੀ ਢੇਰੀ ਚੋਂ ਜੀ। ਠੀਕ ਹੈ, ਜੋ ਆਪਣੀ ਆਪਣੀ ਢੇਰੀ ਅਸੀਂ 40 ਤੋਂ 45 ਸਾਲ ਦੀ ਆ ਲੈ ਕੇ ਬੈਠੇ ਹੋਏ ਆ ਜੀ।
ਤੇ ਹੁਣ ਇਹ ਬਾਰ-ਬਾਰ ਇਹ ਅੱਧੇ ਵਿੱਘੇ ਦਾ ਦਾਅਵਾ ਕਿਉਂ ਕਰਦਾ ਮੇਰੀ ਜ਼ਮੀਨ ਹੈ? ਕੀ ਕੀ ਹੈ, ਉਹਨਾਂ ਕੋਲ ਸਬੂਤ ਹੈਗਾ ਤੁਹਾਡੇ ਕੋਲ?
ਉਹਨਾਂ ਕੋਲ ਫਿਰ ਸਬੂਤ ਦੇਖੋ ਜੀ, ਇਹਨਾਂ ਨੇ ਤਬਾਦਲਾ ਕਰਾਉਣਾ ਸੀ ਜੀ ਇਹ ਜਗ੍ਹਾ ਦਾ। ਇਹਨੂੰ ਢੇਰੀ ਦੇ ਨਾਲ ਜਦੋਂ ਅਸੀਂ 1.10 ਲਾ ਕੇ ਦੇ ਦਿੱਤੀ ਸੀ, ਵੱਧ ਦਿੱਤੀ ਸੀ ਇਹਨੂੰ ਅਸੀਂ।
ਉੱਥੇ ਰਜਿਸਟਰੀ ਕਿਹਦੇ ਨਾਮ ਹੈ? ਅੱਧੇ ਵਿੱਘੇ ਦੀ ਰਜਿਸਟਰੀ ਕਿਹਦੇ ਨਾਮ ਹੈ?
ਨਾਮ ਤਾਂ ਗਿਆਨ ਸਿੰਘ ਦੇ ਨਾਂ ਆ ਜੀ ਇਹ।
ਕਬਜ਼ਾ ਤੁਹਾਡੇ ਕੋਲ ਆ।
ਕਬਜ਼ਾ 40 ਤੋਂ 45 ਸਾਲ ਹੋ ਗਏ, ਕਬਜ਼ਾ ਸਾਡੇ ਕੋਲ ਆ ਜੀ। ਇਹਨੇ ਤਬਾਦਲਾ ਕਰਾਉਣਾ ਸੀ ਜੀ ਉਹਦਾ, 1.10 ਦਾ ਇੱਥੋਂ ਤਬਾਦਲਾ ਕਰਾਉਣਾ ਸੀ, ਕਹਿੰਦਾ ਮੈਂ ਤਬਾਦਲਾ ਕਰਾ ਲੂੰਗਾ। 1.10 ਇਹਨੂੰ ਅਸੀਂ ਢੇਰੀ ਦੇ ਨਾਲ ਉਹ ਵੱਧ ਜ਼ਮੀਨ ਲਾਤੀ ਸੀ, ਜਿੰਨੀ ਸਾਨੂੰ ਆਈ ਆਈ ਉਹ ਤੋਂ ਵੱਧ ਅਸੀਂ ਫਿਰ 1.10 ਇਹਨੂੰ ਵੱਧ ਲਾ ਕੇ ਦੇਤੀ ਉਹਨੂੰ ਉੱਥੇ।
ਤੁਸੀਂ ਹੁਣ ਚਾਹੁੰਦੇ ਕੀ ਹੋ? ਕੀ ਤੁਸੀਂ ਇਹ ਜ਼ਮੀਨ ਨੂੰ ਦੇਣਾ ਚਾਹੁੰਦੇ ਹੋ ਜਾਂ?
ਨਹੀਂ, ਜ਼ਮੀਨ ਦੇਖੋ ਜੀ, ਸਾਡੀ ਮਾਲਕੀ ਪੂਰੀ ਕੀਤੀ ਜਾਵੇ। ਸਾਡੀ ਮਾਲਕੀ ਜਿਹੜੀ ਕਾਗਜ਼ਾਂ ਮੁਤਾਬਕ ਸਾਡੀ ਮਾਲਕੀ ਬਣਦੀ ਹੈ, ਸਾਡੀ ਪੂਰੀ, ਸਾਡੀ ਹੁਣ ਮਾਲਕੀ ਪੂਰੀ ਆ ਇਸ ਟਾਈਮ ਨੇੜੇ ਤੇੜੇ।
ਇਹਦੀ ਮਿਣਤੀ ਕਦੇ ਕਰਾਈ? ਮਿਣਤੀ ਕਰਾਈ ਮਿਣਤੀ?
ਮਿਣਤੀ ਦੇਖੋ ਜੀ, ਮੈਂ ਆਪਣੀ ਜ਼ਮੀਨ ਤੇ ਫੀਤਾ ਮਰਾ ਕੇ ਕੱਚੇ ਤੌਰ ਤੇ ਪਟਵਾਰੀ ਕੋਲ ਗਿਆ ਸੀ, ਪਟਵਾਰੀ ਕੋਲ ਜਾ ਕੇ ਗਿਆ ਸੀ ਜੀ ਮੈਂ, ਮੇਰੀ 2 ਵਿੱਘੇ 3 ਵਿਸਵੇ ਘਟ ਗਈ ਜ਼ਮੀਨ, ਮੇਰੀ ਜ਼ਿਆਦਾ ਘਟ ਰਹੀ ਹੈ ਸਮਾਂ ਜ਼ਮੀਨ ਜੀ।
ਮਿਣਤੀ ਕਰਾਈ ਤੁਸੀਂ?
ਮਿਣਤੀ ਅਸੀਂ ਦੇਖੋ ਜੀ, ਦੋ ਪਾਰਟੀਆਂ ਸਹਿਮਤ ਨੇ ਮਿਣਤੀ ਲਈ, ਇਹਨਾਂ ਥੱਲੋਂ ਜ਼ਮੀਨ ਨਿਕਲਦੀ ਹੈ ਜੀ ਗਿਆਨ ਸਿੰਘ ਥੱਲੋਂ, ਇਹ ਸਹਿਮਤ ਨਹੀਂ ਹੁੰਦੇ ਹੈਗੇ ਜੀ। ਪੰਚਾਇਤਾਂ 'ਚ ਵੀ ਇਹੀ ਫੈਸਲੇ ਹੋਏ ਨੇ, ਪੰਚਾਇਤੀ ਤੌਰ ਤੇ ਫੈਸਲੇ ਹੋਏ ਨੇ ਵੀ ਅਸੀਂ ਮਿਣਤੀ ਕਰਾਵਾਂਗੇ। ਦੋ ਵਾਰੀ ਪਟਵਾਰੀ ਘਰੇ ਆ ਕੇ ਮੁੜ ਗਏ, ਪਟਵਾਰੀ ਦੇ ਗਲ ਪੈ ਜਾਂਦੇ ਸੀ ਇਹ ਜੀ, ਹੁਣ ਧਮਕੀਆਂ ਦਿੰਦੇ ਪਟਵਾਰੀ ਨੂੰ।
ਤੁਹਾਡੀ ਹੁਣ ਮੰਗ ਕੀ ਹੈ? ਕੀ ਮੰਗ ਕੀ ਵੀ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਮੇਰੀ ਰਕਬਾ ਪੂਰਾ ਕੀਤਾ ਜਾਵੇ?
ਸਾਡਾ ਰਕਬਾ ਜਿਹੜਾ ਜ਼ਮੀਨ ਸਾਡੀ ਮਾਲਕੀ ਕਾਗਜ਼ਾਂ ਮੁਤਾਬਕ ਸਾਡੀ ਪੂਰੀ ਕੀਤੀ ਜਾਵੇ ਮਾਲਕੀ ਜੀ, ਠੀਕ ਆ ਜੀ। ਤੇ ਸਾਨੂੰ ਕੱਕਾ ਮਿਣਤੀ ਕਰਾਈ ਜਾਵੇ ਜੀ ਜ਼ਮੀਨ ਦੀ ਸਾਡੀ, ਤੇ ਸਾਡੀਆਂ ਢੇਰੀਆਂ ਜਿਹੜੀਆਂ ਪੂਰੀਆਂ ਕੀਤੀਆਂ ਜਾਣ ਜੀ।
ਮਿਣਤੀ ਕਰਾਈ ਜਾਵੇ।
ਤੇ ਉਸ ਤੋਂ ਬਾਅਦ ਜੀ ਸਾਨੂੰ ਜਿਹੜੇ ਇਹ ਮੇਰਾ ਜ਼ਮੀਨ ਦਾ ਨੁਕਸਾਨ ਉਜਾੜਾ ਹੋਇਆ ਬਹੁਤ ਤਕੜਾ ਜੀ, ਤਾਂ ਕਾਨੂੰਨ ਇਹਨਾਂ ਤੇ ਕਾਰਵਾਈ ਕਰੇ ਜੀ। ਇੱਕ ਨਾ ਜਨਾਨੀ ਆ ਜਿਹੜੀ ਸਾਡੇ ਜਨਾਨੀ ਦੇ ਗਲ ਪਈ ਆ ਆ ਕੇ ਜੀ।
ਇਹ ਜਿਹੜਾ ਅੱਧਾ ਵਿੱਘੇ, ਜਿਹੜੇ ਅੱਧੇ ਵਿੱਘੇ ਦੀ ਗੱਲ ਕਰ ਰਹੇ ਹੋ, ਇਹ ਹੱਕ ਉਹਨਾਂ ਦਾ ਤੇ ਕਬਜ਼ਾ ਤੁਹਾਡੇ ਕੋਲ ਆ।
ਹਾਂਜੀ, ਹੱਕ ਉਹਨਾਂ ਦਾ ਆ, ਇਹ ਹੱਕ ਦੇਖੋ ਜੀ ਨਾਂ ਤਾਂ ਉਹਨਾਂ ਤੇ ਆ ਜੀ।
ਜੇਕਰ ਤੁਹਾਡੀ ਸਾਰੀ ਜ਼ਮੀਨ ਪੂਰੀ ਹੁੰਦੀ ਹੋਵੇ ਤਾਂ ਤੁਸੀਂ ਇਹ ਜ਼ਮੀਨ ਛੱਡ ਦੋ?
ਹਾਂ ਜੀ, ਦੇਖੋ ਜੀ, ਉਹ ਤਾਂ ਜੇ ਜ਼ਮੀਨ ਪੂਰੀ ਹੁੰਦੀ ਇਹਨਾਂ ਥੱਲੋਂ ਵੱਧ ਨਿਕਲਦੀ ਹੈ, ਤਬਾਦਲਾ ਕਰਾ ਸਕਦੇ ਨੇ, ਉੱਧਰ ਕੋਈ ਚੱਕਰ ਨਹੀਂ ਹੈਗਾ।
ਇਹ ਗੱਲ ਦੱਸਿਆ।
ਇਹ ਸਾਡੇ ਹੁਣ ਗੇਟ ਦੇ ਮੋਹਰੇ ਨੇ ਜੀ, ਸਾਡੇ ਦਰਾਂ ਦੇ ਮੋਹਰੇ, ਸਾਡੇ ਦਰਵਾਜ਼ੇ ਬੰਦ ਹੁੰਦੇ ਨੇ ਜੀ, ਸਾਨੂੰ ਲੰਘਣਾ ਕਰਨਾ ਵੀ ਔਖਾ ਆ। ਮੇਰੀ ਅੱਧੀ ਜ਼ਮੀਨ ਉੱਧਰ ਰਹਿ ਜਾਏਗੀ, ਅੱਧੀ ਉੱਧਰ ਰਹਿ ਜਾਏਗੀ, ਮੈਂ ਕਿੱਥੋਂ ਲੰਘੂ ਕਰੂੰਗਾ ਜੀ, ਦੱਸੋ ਜੀ।
ਤੂੰ ਕੀ ਚਾਹੁੰਦੇ ਹੋ?
ਮੈਂ ਚਾਹੁੰਦਾ ਇਹਨਾਂ ਤੋਂ ਇਹ ਗੱਲ ਆ ਜੀ, ਜੇ ਇਹ ਸਾਡੀ ਜ਼ਮੀਨ ਦੀ ਸਾਂਝੇ ਤੌਰ ਤੇ ਮਿਣਤੀ ਹੁੰਦੀ ਹੈ, ਸਾਡੀ ਜ਼ਮੀਨ ਪੂਰੀ ਕੀਤੀ ਜਾਂਦੀ ਹੈ, ਜੇ ਜ਼ਮੀਨ ਇਹਨਾਂ ਥੱਲੋਂ 1.10 ਨਿਕਲਦੀ ਆ ਤੇ ਜ਼ਮੀਨ ਦੁਬਾਰਾ ਉੱਧਰ ਕਰਾ ਲੈਣ ਜੀ, ਆਪਣੀ ਢੇਰੀ ਦੇ ਵਿੱਚ ਕਰਾ ਲੈਣ, ਇੱਥੇ ਉਹਨਾਂ ਨੂੰ ਕੀ ਮਤਲਬ ਇੱਥੇ ਆਉਣ ਦਾ ਜੀ।
ਇਹ ਰਜਿਸਟਰੀ ਕਿਹਨਾਂ ਵੱਲੋਂ ਹੋਈ ਆ ਇਹਦੇ ਜੋ?
ਰਜਿਸਟਰੀ ਜੀ, ਇਹ ਮੇਰਾ ਬਾਬਾ ਸੀ ਜਰਨੈਲ ਸਿੰਘ, ਜਿਹਦੇ ਤਿੰਨ ਪੁੱਤਰ ਸੀ, ਸੰਤੋਖ ਸਿੰਘ ਸਰਦਾਰ ਤੇ ਆਪਣਾ ਮੋਹਨ ਸਿੰਘ ਤੇ ਗਿਆਨ ਸਿੰਘ।
ਰਜਿਸਟਰੀ ਸਾਡੇ ਬਾਬੇ ਨੇ, ਸਾਡਾ ਬਾਬਾ ਸੀ ਅਮਲੀ, ਇਹਦੇ ਨਾਲ ਰਹਿੰਦਾ ਹੁੰਦਾ ਸੀ ਜੀ। ਇਹਨੇ ਦੋਨੇ ਭਰਾਵਾਂ ਤੋਂ, ਸਰਦਾਰ ਸੰਤੋਖ ਸਿੰਘ, ਸਰਦਾਰ ਮੋਹਨ ਸਿੰਘ ਤੋਂ ਚੋਰੀ ਉਤੋਂ ਉਹਨੂੰ ਨਸ਼ਾ ਪੱਤਾ ਦੇਣ ਲੱਗ ਗਿਆ, ਉਤੋਂ ਅੰਗੂਠਾ ਲਵਾ ਲਿਆ ਜੀ। ਜਦੋਂ ਅੰਗੂਠਾ ਲੱਗ ਗਿਆ ਤਾਂ ਸਾਡੇ ਘਰਦਿਆਂ ਨੂੰ, ਸਾਡੇ ਫਾਦਰ ਨੂੰ, ਸਾਡੇ ਚਾਚੇ ਨੂੰ ਨਹੀਂ ਪਤਾ ਲੱਗਿਆ ਗੱਲ ਦਾ ਵੀ ਇਹਨੇ ਜ਼ਮੀਨ ਇਹ ਤੋਂ ਲਿਖਾ ਲਈ।
ਤੇ ਪਤਾ ਕਦੋਂ ਲੱਗਾ ਤੁਹਾਨੂੰ ਇਸ ਬਾਰੇ?
ਪਤਾ ਹੈ ਸਾਨੂੰ ਕੁਝ ਸਾਲਾਂ ਬਾਅਦ ਪਤਾ ਲੱਗਿਆ। ਉਸ ਤੋਂ ਬਾਅਦ ਕੁਝ ਸਾਲਾਂ ਜਦੋਂ ਪਤਾ ਲੱਗਿਆ ਸਾਨੂੰ ਜੀ, ਤੇ ਮੇਰੇ ਚਾਚੇ ਨੇ ਤੇ ਮੇਰੇ ਬਾਪ ਨੇ ਅਸੀਂ ਰੌਲਾ ਪਾਇਆ, ਭਾਈ ਸਾਨੂੰ ਵੀ ਦੇ ਜ਼ਮੀਨ, ਬਣਦੀ ਸਾਡੀ ਇੰਨੀ। ਪਰ ਇਹਨੇ ਜ਼ਮੀਨ ਲੈ ਨਹੀਂ ਦਿੱਤੀ ਹੈਗੀ ਉਸ ਟਾਈਮ ਨੇ। ਇਹ ਬਾਪ, ਸਾਡਾ ਬਾਬਾ ਇਹਦੇ ਕੋਲ ਸੀ ਤੇ ਇਹ ਕਹਿੰਦਾ ਵੀ ਇਹਨਾਂ ਨੂੰ ਦੇਣੀ ਨਹੀਂ ਆਪਾਂ ਬਸ। ਤੇ ਉਹ ਜ਼ਮੀਨ ਚਲੋ ਅਸੀਂ ਉੱਤੇ ਵੀ ਮਿੱਟੀ ਪਾਤੀ ਉਹ ਗੱਲ ਤੇ ਵੀ ਜੋ ਹੋ ਗਿਆ ਉਹ ਆ ਗਿਆ, ਵੀ ਠੀਕ ਆ, ਕੋਈ ਗੱਲ ਨਹੀਂ, ਅਸੀਂ ਕੁਝ ਨਹੀਂ ਕਿਹਾ ਉਹ ਗੱਲ ਤਾਂ। ਫਿਰ ਅਸੀਂ ਇਹਦੀ ਢੇਰੀ ਆ ਜਦੋਂ ਵੰਡੀਆਂ ਨੇ ਸਾਰੀ ਵੰਡ, ਸਾਡਾ ਬਾਬਾ ਜੀ ਸਾਰੀ ਵੰਡ ਕਰਕੇ ਗਿਆ, ਆਪ ਜਿੰਦਾ ਹੋਇਆ ਵੰਡ ਕਰਕੇ ਗਿਆ ਸਾਰੀ ਢੇਰੀਆਂ ਦੀ। ਜੇ ਜੇ ਦਰਾਂ ਮੂਹਰੇ ਢੇਰੀਆਂ ਨੇ, ਸੰਤੋਖ ਸਿੰਘ ਦੇ ਦਰਾਂ ਦੇ ਮੂਹਰੇ ਢੇਰੀ ਜਿਹੜੀ ਆਈ ਆ ਉਹਨੂੰ ਦੇ ਗਏ, ਮੋਹਨ ਸਿੰਘ ਦੇ ਦਰਾਂ ਦੇ ਮੂਹਰੇ ਜਿਹੜੀ ਢੇਰੀ ਆਈ ਆ ਉਹਨੂੰ ਦੇ ਗਏ, ਜਿਹੜੀ ਗਿਆਨ ਸਿੰਘ ਦੀ ਢੇਰੀ ਜਿੱਥੋਂ ਚਾਹੀਦੀ ਸੀ ਉਹਨੂੰ ਉੱਥੇ ਦੇ ਗਏ। ਤਿੰਨੇ ਢੇਰੀਆਂ ਬਰਾਬਰ ਕਰ ਗਏ, ਜਦ ਕਿ ਉਹ 1/10 ਇਹ ਗਿਆਨ ਸਿੰਘ ਦੀ ਢੇਰੀ ਦੇ ਨਾਲ ਲਾ ਕੇ ਇਹਨੂੰ ਉਹ ਦੇਣੀ ਪੈਣੀ ਸੀ ਵੱਧ। ਦੇਖੋ ਜੀ, ਜਿਹੜੀ ਜੋ ਉਹਨੇ ਵੱਧ ਲੈ ਲਈ ਆ ਉਹਨੇ, ਉਹ ਤਾਂ ਦੇਣੀ ਹੀ ਪੈਣੀ ਸੀ ਆਪਾਂ ਨੂੰ ਇਹ ਢੇਰੀ। ਉਹਦਾ ਰੌਲਾ ਹੈ ਹੀ ਨਹੀਂ ਸੀ ਵੀ ਅਸੀਂ ਨਹੀਂ ਦੇਣੀ, ਉਹ ਦੇਣੀ ਤਾਂ ਪੈਣੀ ਸੀ।
ਰੌਲਾ ਕਿਸ ਚੀਜ਼ ਦਾ?
ਰੌਲਾ ਤਾਂ ਇਹੀ ਹੈ ਜੀ, ਇਹ ਆਪਣੀ ਜਿਹੜਾ 1/10 ਇਹਦਾ ਇੱਥੇ ਮੇਰਾ ਧੱਕਾ ਕਰਦੇ ਨੇ ਜੀ, ਇਹ ਆਪਣੀ ਜ਼ਮੀਨ ਦੀ ਮਿਣਤੀ ਕਰਾਉਣ ਜੀ, ਆਪਣਾ 1/10 ਇੱਥੋਂ ਤਬਾਦਲਾ ਕਰਾਉਣ ਆਪਣੇ ਆਪਣੇ ਪਾਸੇ ਜੀ।
ਲਖਵਿੰਦਰ ਕੌਰ।
ਲਖਵਿੰਦਰ ਕੌਰ ਜੀ, ਤੁਹਾਡੇ ਸਾਹਮਣੇ ਜੋ ਝੋਨੇ ਦੀ ਫਸਲ ਵੱਢੀ ਗਈ ਆ, ਕਿੰਨੇ ਵਿਅਕਤੀ ਸੀ ਉਰੇ ਵੱਢਣ ਵਾਲੇ?
ਇਹ ਘੱਟੋ ਘੱਟ 10 ਜਣੇ ਸੀਗੇ।
ਕੌਣ ਕੌਣ ਸੀ, ਕੋਈ ਪਛਾਣ ਹੈਗੀ ਬੰਦੇ ਦੀ?
ਹਾਂਜੀ, ਇਹ ਤਾਰ ਸੀਗਾ, ਤਾਰ ਦੇ ਅਵਤਾਰ ਸਿੰਘ ਦੇ ਨਾਲ ਉਹਦੇ ਸਹੁਰਾ ਪਰਿਵਾਰ ਸੀਗਾ ਸਾਰਾ, ਸੱਸ, ਉਹਦੀ ਘਰ ਵਾਲੀ ਪਰਮਜੀਤ ਕੌਰ, ਪਰਮਜੀਤ ਕੌਰ ਨਾਲ ਸਹੁਰਾ ਸੀਗਾ ਉਹਦਾ, ਤੇ ਨਾਲ ਹੋਰ ਬੱਚੇ ਵੀ ਉਹਨਾਂ ਦੇ ਸੀਗੇ ਛੋਟੇ, ਜਿਨ੍ਹਾਂ ਦੀ ਘੱਟੋ ਘੱਟ 10 ਸਾਲ ਦੀ ਉਮਰ ਸੀਗੀ। ਦੋ ਤਿੰਨ ਜਣੇ ਬੱਚੇ ਵੀ ਸੀਗੇ ਉਹਨਾਂ ਦੇ ਨਾਲ। ਇਹਨਾਂ ਸਾਰਿਆਂ ਨੇ ਆ ਕੇ ਸਾਡੇ ਹੱਥੀਂ ਪਏ, ਨਾਲੇ ਤੇ ਪਰਮਜੀਤ ਕੌਰ ਨਾਲ ਤਿੰਨ ਜਨਾਨੀਆਂ ਪਿੰਡ ਵਿੱਚੋਂ ਹੋਰ ਲੈ ਕੇ ਆਈ, ਨਾਲ ਸਾਡੇ ਹੱਥੀਂ ਪਈਆਂ ਆ ਕੇ। ਆ ਮੇਰੀ ਦਰਾਣੀ ਹੈ, ਇਹ ਉਦੋਂ ਦਾ ਉਹਨਾਂ ਨੂੰ ਜੱਸੀ ਨਾਮ ਦੀ ਜਿਹੜੀ ਜਨਾਨੀ ਸੀ ਨਾਲ ਆਈ, ਉਹਨੇ ਇਹਨੂੰ ਧੱਕਾ ਮਾਰਿਆ, ਇਹਨੂੰ ਪੈਰਾਲਾਈਜ਼ ਦਾ ਅਟੈਕ ਆ ਗਿਆ ਉਸ ਦਿਨ ਦਾ। ਇਹਨਾਂ ਉੱਤੇ ਕਾਰਵਾਈ ਕੀਤੀ ਜਾਵੇ। ਸਾਡੇ ਘਰ ਆ ਕੇ ਰੋਜ਼ ਚੌਥੇ ਦਿਨ ਆ ਕੇ ਸਾਡੀ ਫਸਲ ਨਾਲੇ ਵੱਢੀ ਇਹਨਾਂ ਨੇ, ਨਾਲੇ ਰੋਜ਼ ਚਾਰ ਵਾਰੀ ਆ ਕੇ ਸਾਡੇ ਹੱਥੀਂ ਗਲ ਪਈਆਂ ਇਹ ਜਨਾਨੀਆਂ ਲਿਆ ਕੇ ਨਾ।
ਮਾਤਾ, ਕੀ ਨਾਂ ਜੀ ਆਪਣਾ?
ਸੁਰਿੰਦਰ ਕੌਰ ਹੈ ਜੀ।
ਕੀ ਮਾਤਾ, ਕੀ ਸੱਚਾਈ ਆ ਮਾਮਲੇ ਦੀ, ਜਿਹੜੀ ਹੁਣ ਝੋਨੇ ਦੀ ਫਸਲ ਵੱਢੀ ਗਈ ਆ ਸਟੇ ਦੇ ਵਿੱਚ, ਸੱਚਾਈ ਕੀ ਹੈ ਜੀ ਅਸਲ?
ਜੀ, ਇਹ ਸ਼ਰੇਆਮ ਧੱਕਾ ਇਹਨਾਂ ਦਾ। ਤੇ ਜਿਹੜਾ ਸਾਡਾ ਬਜ਼ੁਰਗ ਸੀਗਾ ਜਰਨੈਲ ਸਿੰਘ, ਉਹਦੇ ਤੋਂ ਇਹਨੇ ਧੋਖੇ ਦੇ ਨਾਲ ਜ਼ਮੀਨ ਲਵਾਈ ਆ।
ਹੈਂ ਵੀ ਇਹਨਾਂ ਬੱਚਿਆਂ ਦੇ ਨਾਲ ਸ਼ਰੇਆਮ ਧੱਕਾ ਕਰਨ ਡਏ ਆ। ਜ਼ਮੀਨ ਇਹਦੀ ਪੂਰੀ ਆ, ਇਹਦੀ ਜ਼ਮੀਨ ਪੂਰੀ ਕੀਤੀ ਆ ਅਸੀਂ ਪਹਿਲੋਂ ਤੋਂ ਹੀ। ਸਾਡਾ ਬਜ਼ੁਰਗ ਪਹਿਲੇ ਪੂਰੀ ਕਰਕੇ ਗਿਆ ਸੀਗਾ। ਹੁਣ ਇਹਨਾਂ ਦੇ ਨਾਲ ਇਹ ਧੱਕਾ ਇਸ ਗੱਲ ਤੋਂ ਕਰਦਾ, ਇਹਨਾਂ ਦਾ ਫਾਦਰ ਸਾਹਿਬ ਸੰਤੋਖ ਸਿੰਘ ਮੇਰੇ ਜੇਠ ਆ, ਉਹ ਪਿਆ ਮੰਜੇ ਤੇ। ਜਿੰਨਾ ਚਿਰ ਉਹ ਜਿੰਦਾ ਜਾਗਦਾ ਸੀਗਾ, ਸਮਝਾ ਤੁਰਿਆ ਫਿਰਦਾ ਸੀ, ਓਨਾ ਚਿਰ ਇਹ ਕੁਛ ਵੜੇ ਨਹੀਂ ਹੈਗੇ। ਹੁਣ ਇਹ ਸ਼ਰੇਆਮ ਧੱਕਾ ਕਰਦੇ ਆ, ਕਰਦੇ ਆਪਣੇ ਸਹੁਰਿਆਂ ਦੇ ਸਿਰ ਤੇ, ਉੱਦਾਂ ਇਹ ਕਰ ਨਹੀਂ ਸਕਦੇ।
ਨਹੀਂ, ਇਹ ਜ਼ਮੀਨ ਹੁਣ ਕਬਜ਼ਾ ਕਿਹਦੇ ਕੋਲ ਆ?
ਕਬਜ਼ਾ ਮੇਰੇ ਜੇਠ ਦੇ ਕੋਲ ਆ, ਸੰਤੋਖ ਸਿੰਘ ਦੇ ਕੋਲ।
ਠੀਕ।
45 ਸਾਲ ਹੋ ਗਏ, ਅੱਜ ਦੀ ਗੱਲ ਨਹੀਂ ਹੈਗੀ ਇਹ।
ਹੁਣ ਕੀ ਇਨਸਾਫ ਮਿਲਣਾ ਚਾਹੀਦਾ?
ਇਹਨਾਂ ਨੂੰ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ। ਦੇਖੋ ਵੀ ਜਿਹੜਾ ਇਨਸਾਫ ਆ ਉਹ ਤਾਂ ਇਨਸਾਫ।
ਤੁਸੀਂ ਮਿਣਤੀ ਕਰਾਈ ਹੈ?
ਮਿਹਨਤੀ ਇਹ ਕਰਾਉਂਦੇ ਨਹੀਂ ਹੈਗੇ ਜੀ।
ਪਹਿਲਾਂ ਦਿੱਤੀ ਹੋਈ ਐਪਲੀਕੇਸ਼ਨ?
ਹਾਂਜੀ।
ਫਿਰ?
ਦੋ ਤਿੰਨ ਵਾਰੀ ਪੰਚਾਇਤ ਹੋ ਹਟੀ ਹੈ, ਪੰਚਾਇਤ ਦੇ ਵਿੱਚ ਵੀ ਮੁੱਕਰ ਜਾਂਦੇ ਆ, ਵੀ ਥਾਣੇ ਦੇ ਵਿੱਚ ਵੀ, ਚੌਂਕੀਆਂ ਦੇ ਵਿੱਚ ਵੀ ਪੰਚਾਇਤਾਂ ਹੋਈਆਂ, ਤਾਂ ਵੀ ਨਹੀਂ ਇਹ ਇਹਨਾਂ ਨੇ ਕੀਤੀ ਹੈਗੀ ਮਿਣਤੀ। ਇਹਨਾਂ ਕੋਲ ਜ਼ਮੀਨ ਵੱਧ ਆ ਤਾਂ ਇਹ ਨਹੀਂ ਮਿਣਤੀ ਹੋਣ ਦਿੰਦੇ। ਸ਼ਰੇਆਮ ਇਹਨਾਂ ਬੱਚਿਆਂ ਦੇ ਨਾਲ ਧੋਖਾ ਕਰਨ ਡਏ ਆ।